ਪ੍ਰੀਤ ਜੱਟੀ ਵਾਲਾ ਸਿਸਟਮ ਸੀ ਜੋ ਉਹ ਕੁੜੀ ਦੇ ਤਿੱਤਲੀ ਜਿਹੀ ਵਾਹੀ ਆ। ਮੇਰੇ ਦੋ ਆਪਰੇਟ ਹੋ ਕੇ ਹਟੇ ਆ। ਮੈਨੂੰ ਚੱਲਣ ਤੋਂ ਤੇ ਸਫ਼ਰ ਕਰਨ ਤੋਂ ਮਨਾਹੀ ਸੀ। ਜੋ ਮੇਰਾ ਪੇਜ ਚੱਲ ਰਿਹਾ ਇੰਸਟਾਗ੍ਰਾਮ ਤੇ, ਉਹਦੀ 55 ਮਿਲੀਅਨ ਰੀਚ ਹੈ ਇੱਕ ਮੰਥ ਦੀ, ਤੇ ਜੋ ਅੱਜ 9 ਰਹਿ ਗਈ ਹੈ, ਮੈਂ ਵਰਤ ਨਹੀਂ ਰਿਹਾ ਹੈਗਾ। ਕਿਉਂ? ਮੈਂ ਕਿਤੇ ਆ ਜਾ ਨਹੀਂ ਰਿਹਾ ਹੈਗਾ। ਉਹਦੇ ਵਿੱਚ ਨਾਕਾਮ ਨਹੀਂ ਹੈਗੇ। ਪ੍ਰੀਤ ਜੱਟੀ ਦੇ ਬੱਚਾ ਹੋਇਆ, ਉਹਨਾਂ ਦੇ ਨੂੰ ਅਸੀਂ ਪੰਚਾਇਤ ਦੇ ਵਿੱਚ ਸੱਦ ਨਹੀਂ ਸਕਦੇ, ਉਹਨਾਂ ਤੇ ਅਸੀਂ ਵਾਰ ਨਹੀਂ ਕਰ ਸਕਦੇ।
ਪਰ ਹੁਣ ਕਿਸੇ ਵੈਦ ਤੱਕ ਤੁਸੀਂ ਪਹੁੰਚ ਕੀਤੀ?
ਬਾਈ ਜੀ, ਕਾਨਫਰੰਸ ਰਾਹੀਂ ਵੈਦ ਪਹੁੰਚ ਉਹਨਾਂ ਤੱਕ ਕੀਤੀ ਜਾਂਦੀ ਜਿਨ੍ਹਾਂ ਨਾਲ ਰਾਜੀਨਾਮੇ ਕਰਨੇ ਹੋਣ। ਪ੍ਰੀਤ ਜੱਟੀ ਤੇ ਉਹਦੇ ਘਰ ਵਾਲਾ ਹਜੇ ਬੱਚਾ ਵਾ, ਉਹ ਵੀ ਸਾਨੂੰ ਬੱਚਾ ਹੀ ਸਮਝ ਰਹੇ ਆ, ਪਰ ਅਸੀਂ ਉਸ ਨੂੰ ਹੱਸ ਕੇ ਟਾਲ ਦਿੱਤਾ ਵੀ ਕੋਈ ਚੱਕਰ ਨਹੀਂ, ਬੱਚੇ ਆ, ਸਮਝਾ ਲਾਂਗੇ, ਜੇ ਬਾਹਲਾ ਸਿਰ ਤੋਂ ਦੀ ਪਾਣੀ ਲੰਘੂਗਾ ਤੇ ਉਹਨਾਂ ਨਾਲ ਫਿਰ ਦੂਜੇ ਲੋਟ ਵਰਤ ਲਾਂਗੇ। ਗੱਲ ਤਾਂਤਰਿਕਾਂ ਨੂੰ ਰੋਕਣ ਦੀ ਨਹੀਂ ਹੈ। ਅਸੀਂ ਉਹਦੇ 'ਚ ਕਿਹਾ ਤਾਂਤਰਿਕ ਤਾਂ ਆਪ ਖਤਰੇ 'ਚ ਆ, ਮੈਂ ਕਿਹਾ ਨਹੀਂ ਉਹਦੇ 'ਚ। ਤੇ ਇਹਦਾ ਮਤਲਬ ਇਹ ਨਹੀਂ ਹੈ ਬਾਈ ਜੀ ਸਾਰਾ ਕੁਝ ਸ਼ੋਅ ਕੀਤਾ ਜਾਵੇ। ਕੋਈ ਚੀਜ਼ਾਂ ਦਾ ਜਵਾਬ ਸਮੇਂ ਨੇ ਦੇਣਾ ਹੁੰਦਾ, ਬੰਦੇ ਨੇ ਨਹੀਂ। ਹੋਰ ਕੋਈ ਸਵਾਲ? ਪੰਜਾਬ ਦੇ ਵਿੱਚ ਕਹਿ ਸਕਦਾ 70-80% ਲੋਕ ਜੋ ਵਸਦੇ ਨੇ ਜਾਣਦੇ ਨੇ, ਤੇ ਸਾਡੇ ਕੋਲੇ ਕਈ ਤਰ੍ਹਾਂ ਦੇ ਇਦਾਂ ਦੇ ਕੇਸ ਆਉਂਦੇ ਨੇ ਜਿਹੜੇ ਸ਼ਾਇਦ ਪੁਲਿਸ ਵੀ ਉਹਨਾਂ ਨੂੰ ਜਵਾਬ ਦੇ ਦਿੰਦੀ ਹੈ ਜਾਂ ਸੁਣਵਾਈ ਨਹੀਂ ਹੁੰਦੀ, ਤੇ ਸਾਡੇ ਉੱਥੇ ਆ ਕੇ ਉਹ ਮਸਲੇ ਹੱਲ ਹੁੰਦੇ ਨੇ। ਉਹ ਧੀਆਂ ਭੈਣਾਂ ਦੇ ਮਸਲੇ ਨੇ, ਉਹ NRIਆਂ ਦੀਆਂ ਜ਼ਮੀਨਾਂ ਤੇ ਹੋਏ ਕਬਜ਼ਿਆਂ ਦੇ ਮਸਲੇ ਨੇ, ਉਹ ਏਜੰਟਾਂ ਵੱਲੋਂ ਨੱਪੇ ਹੋਏ ਪੈਸਿਆਂ ਦੇ ਮਸਲੇ ਨੇ, ਤੇ ਉਹ ਰੇਪ ਕੇਸ ਨੇ। ਰੇਪ ਕੇਸ ਡੇਰਿਆਂ ਦੇ ਵਿੱਚ ਹੋ ਰਹੇ ਰੇਪ ਕੇਸ ਆ, ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਪ੍ਰਿੰਸੀਪਲਾਂ ਵੱਲੋਂ, ਟੀਚਰਾਂ ਵੱਲੋਂ ਕੀਤੇ ਗਏ ਰੇਪ ਕੇਸ ਆ। ਤੇ ਕੱਲ੍ਹ ਦੀ ਖਬਰ ਚੱਲ ਰਹੀ ਆ ਵੀ ਪਿੰਡ ਦੇ ਮੌਜੂਦਾ ਸਰਪੰਚ ਵੱਲੋਂ ਨਾਬਾਲਗ ਬੱਚੀ ਨਾਲ ਰੇਪ ਕੀਤਾ ਗਿਆ ਤੇ ਉਹਦੀ ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ। ਪਰ ਹਜੇ ਤੱਕ ਇਹ ਰੇਪ ਕੇਸ ਹੀ ਸੀਗੇ, ਕੋਈ ਇਹਦੇ ਵੱਲ ਵੀ ਬਹੁਤਾ ਧਿਆਨ ਨਹੀਂ ਦਿੱਤਾ ਗਿਆ ਕਿਸੇ ਤੋਂ ਵੀ, ਨਾ ਹੀ ਪੁਲਿਸ ਬਹੁਤਾ ਐਕਸ਼ਨ ਲੈਂਦੀ ਆ। ਤੇ ਸ਼ਾਇਦ ਕਿਸੇ ਨੂੰ ਪਤਾ ਹੋਵੇ, ਪਰ ਮੇਰੇ ਕੋਲੇ ਜੋ ਕੇਸ ਆਏ ਆ, ਤਿੰਨ ਚਾਰ ਕੇਸ ਮੈਂ ਸਾਂਝੇ ਕਰਨਾ ਚਾਹੁੰਦਾ। ਉਹਦੇ 'ਚ ਮੈਂ ਕਿਸੇ ਦਾ ਨਾਂ ਨਹੀਂ ਲਊਂਗਾ, ਹਰ ਇੱਕ ਦੀ ਇੱਥੇ ਇੱਜ਼ਤ ਆ। 4 ਮਹੀਨੇ ਪਹਿਲਾਂ ਇੱਕ ਕੇਸ ਆਇਆ, ਉਹਦੀ ਵੀਡੀਓ ਸਾਡੇ ਕੋਲੇ ਤਕਰੀਬਨ ਸਾਰਿਆਂ ਦੇ ਪ੍ਰੂਫ ਪਏ ਨੇ। ਉਹ ਜਦੋਂ ਅਸੀਂ ਵੀਡੀਓ ਦੇਖੀ ਤੇ ਉਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਉਹ 22 ਸਾਲ ਮੁੰਡੇ ਦੀ ਉਮਰ ਆ ਤੇ 7 ਸਾਲ ਬੱਚੀ ਦੀ ਉਮਰ ਆ, ਤੇ ਬੱਚੀ ਉਹਦੇ ਸਕੇ ਚਾਚੇ ਦੀ ਭੈਣ ਆ ਤੇ ਇੱਕੋ ਘਰੇ ਰਹਿੰਦੇ ਆ, ਸਰੀਰਕ ਸੰਬੰਧ ਉਹਨਾਂ ਦੇ ਚੱਲ ਰਹੇ ਸੀ। ਫੇਰ ਇੱਕ ਬਹੁਤ ਹੀ ਤਕੜੇ ਪਰਿਵਾਰ ਤੋਂ ਜੋੜਾ ਆਇਆ, ਮੀਆਂ ਬੀਬੀ ਸੀ। ਉਹ ਆਏ ਪਿੰਡ ਮਿਲਣ ਆਏ ਤੇ ਭਾਈ ਸਾਹਿਬ ਕੋਈ ਗੱਲਬਾਤ ਕਰਨੀ ਆ ਤੁਹਾਡੇ ਨਾਲ, ਵੀ ਸਿੰਘ ਵੀ ਨਾ ਹੋਣ। ਮੈਂ ਕਿਹਾ ਠੀਕ ਆ, ਆਪਾਂ ਇੱਕ ਕਮਰੇ 'ਚ ਬੈਠੇ ਆ। ਤੇ ਉੱਥੇ ਉਹ ਰੋਣ ਲੱਗ ਗਏ ਵੀ ਇਸ ਮੁੱਦੇ ਨੂੰ ਇੱਥੇ ਸੁਣ ਕੇ ਸਲਾਹ ਦਿੱਤੀ ਜਾਵੇ, ਪਰ ਗੱਲ ਅੱਗੇ ਨਾ ਕੀਤੀ ਜਾਵੇ, ਇਸ ਕਰਕੇ ਅਸੀਂ ਪਰਿਵਾਰ ਦਾ ਜਾਂ ਕਿਸੇ ਬੱਚੇ ਬੱਚੀ ਦਾ ਨਾਂ ਨਹੀਂ ਲਵਾਂਗੇ।
ਉਹਨਾਂ ਨੇ ਕਿਹਾ ਵੀ ਸ਼ਰਮ ਆਉਂਦੀ ਆ, ਘਰੇ ਦੋ ਹੀ ਬੱਚੇ ਆ, ਇੱਕ ਲੜਕਾ ਇੱਕ ਲੜਕੀ, ਦੋਵੇਂ 18 ਸਾਲ ਤੋਂ ਛੋਟੇ ਆ, ਤੇ ਸਾਨੂੰ ਦੱਸਣ 'ਚ ਸ਼ਰਮ ਆਉਂਦੀ ਆ ਵੀ ਦੋਵੇਂ ਫਿਜ਼ੀਕਲ ਰਿਲੇਸ਼ਨ ਦੇ ਵਿੱਚ ਚੱਲ ਰਹੇ ਆ। ਇੱਕ ਪਰਿਵਾਰ, ਸਕੇ ਭੈਣ ਭਰਾ, ਸਕੇ ਇੱਕ ਕੁੱਖੋਂ ਜੰਮੇ ਹੋਏ। ਚਲੋ, ਜੋ ਅਸੀਂ ਗੱਲਬਾਤ ਕਰਨੀ ਸੀ ਉਹ ਅਸੀਂ ਮੀਡੀਆ 'ਚ ਸ਼ੇਅਰ ਨਹੀਂ ਕਰਾਂਗੇ, ਪਰ ਥੋੜਾ ਥੋੜਾ ਗੱਲਬਾਤ ਨੂੰ ਜ਼ਰੂਰ ਰੱਖਾਂਗੇ। ਅਸੀਂ ਮੁੰਡੇ ਤੇ ਕੁੜੀ ਨੂੰ ਬੁਲਾਇਆ, ਮੁੰਡੇ ਨੂੰ ਅਲੱਗ ਸਮਝਾਇਆ, ਕੁੜੀ ਨੂੰ ਅਲੱਗ ਸਮਝਾਇਆ। ਕੁਝ ਸਾਲਾਂ ਲਈ ਉਹਨਾਂ ਨੂੰ ਰਿਸ਼ਤੇਦਾਰੀਆਂ 'ਚ ਅਲੱਗ-ਅਲੱਗ ਰਹਿਣ ਲਈ ਭੇਜ ਦਿੱਤਾ, ਉਹ ਬੱਚੇ ਆ। ਪਰ ਮੁੰਡੇ ਨੂੰ ਥੋੜਾ ਜਿਹਾ ਅਸੀਂ ਘੂਰਿਆ ਤੇ ਮੁੰਡੇ ਨੂੰ ਅਸੀਂ ਕੁੱਟਿਆ ਵੀ ਇੱਕ ਕਮਰੇ ਦੇ ਵਿੱਚ, ਉਹਦੇ ਮਾਂ ਪਿਓ ਨੂੰ ਵਿੱਚ ਬਿਠਾ ਕੇ ਉਹਦੇ ਛਿੱਤਰ ਮਾਰੇ ਵੀ ਜ਼ਰੂਰੀ ਆ। ਜਦੋਂ ਅਸੀਂ ਉਹਨੂੰ ਕੁੱਟ ਕੇ ਬਾਹਰ ਆਏ ਤੇ ਸਿੰਘ ਨੇ, ਜਿੱਦਾਂ ਨੌਜਵਾਨ ਕਰਦੇ ਹੁੰਦੇ, ਤੇ ਸਿੰਘ ਨੇ ਉਹਨੂੰ ਹਾਸੇ 'ਚ ਪੁੱਛਿਆ, ਪਤੰਦਰਾ ਹਜੇ ਤਾਂ ਤੇਰੀ ਉਮਰ ਹੀ ਕੀ ਆ, ਕੀ ਇਹੋ ਜਿਹਾ ਖਾਨਾ? ਤੇ ਸ਼ਰਮ ਦੀ ਗੱਲ ਆ ਵੀ ਮੈਂ ਜਦੋਂ ਸੁਣਿਆ ਵੀ ਇਹ ਦੇਸ਼ ਦੇ ਵਿੱਚ, ਇਹ ਦੇਸ਼ ਪੰਜ ਦਰਿਆਵਾਂ ਦੀ ਧਰਤੀ ਹੈ, ਤੇ ਕੁਝ ਸਾਲਾਂ ਤੋਂ ਸਾਨੂੰ ਸੁਣਨ ਚ ਆ ਰਿਹਾ ਵੀ ਇਸ ਦੇਸ਼ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਵਾ, ਤੇ ਹੁਣ ਸੱਤਵਾਂ ਦਰਿਆ ਵਗਣਾ ਸ਼ੁਰੂ ਹੋ ਗਿਆ, ਉਹ ਹੈਗਾ ਕਾਮ ਦਾ। ਇਸ ਨੂੰ ਅਸੀਂ ਸ਼ਰਮ ਚ ਨਹੀਂ ਆਊਗੀ, ਉਹਨੂੰ ਆਪਾਂ ਵੀ ਸੈਕਸ ਵੀ ਕਹਿ ਸਕਦੇ ਹਾਂ। ਕਾਮ ਦਾ ਦਰਿਆ ਵਗਣਾ ਸ਼ੁਰੂ ਹੋ ਗਿਆ। ਉਸ ਕਾਮ ਦੇ ਦਰਿਆ ਦੇ ਜਿਹੜੇ ਵਹਿਣ 'ਚ ਵਹਿ ਰਹੇ ਬੱਚੇ ਆ, ਹੋ ਸਕਦਾ ਆਪਾਂ ਇੱਥੇ ਬੈਠੇ ਆ, ਆਪਣੇ 20 ਬੱਚੇ ਹੋਣ ਤੇ ਆਪਾਂ ਨੂੰ ਉਸ ਗੱਲ ਦਾ ਪਤਾ ਨਾ ਹੋਵੇ। ਤੇ ਜਦੋਂ ਉਸ ਬੱਚੇ ਨੂੰ ਪੁੱਛਿਆ, 16 ਸਾਲ ਦੇ ਨੂੰ, 15.5 ਸਾਲ ਉਹਦੀ ਉਮਰ ਸੀ, ਤੇ ਕਹਿੰਦਾ ਵੀ ਮੈਂ ਇੱਕ ਆਨਲਾਈਨ ਦਵਾਈ ਆਰਡਰ ਕਰ ਬੈਠਾ ਸੀ। ਤੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਦਰਿਆ ਨੂੰ ਸ਼ੁਰੂ ਕਰ ਦਿੱਤਾ। ਇਹਦਾ ਨਾਂ ਹੈਗਾ ਸੁਖਵੀਰ ਸਿੰਘ ਵੈਦ, ਵੈਦ ਸੁਖਵੀਰ ਸਿੰਘ। ਧਿਆਨ ਦੇਣ ਯੋਗ ਗੱਲਾਂ ਨੇ ਇਹ, ਤੇ ਇਹਦੇ ਤੇ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਕੁਝ ਗੱਲਾਂ ਨੂੰ ਅਸੀਂ ਜ਼ਰੂਰ ਸਾਹਮਣੇ ਲਿਆਵਾਂਗੇ, ਪਰ ਸ਼ਰਮ ਦੀ ਗੱਲ ਨਹੀਂ ਹੈ, ਕੋਈ ਚੱਕਰ ਨਹੀਂ। ਅਸੀਂ ਇਹਦੇ ਵਿੱਚ ਜੋ ਹੋਇਆ, ਇਹ ਵੈਦ ਸੁਖਵੀਰ ਸਿੰਘ ਆ ਤੇ ਇਹਨੇ ਆਪਣੇ ਪੇਜ ਦੇ ਉੱਤੇ ਲਿਖ ਕੇ ਪਾਇਆ ਵੀ ਘਰ ਵਾਲੇ ਦੀ ਰੂਹ ਖੁਸ਼ ਹੋ ਜੂ ਪਹਿਲੀ ਰਾਤ ਹੀ ਜੇ ਵਿਆਹ ਤੋਂ 15 ਦਿਨ ਪਹਿਲੋਂ ਔਰਤ ਆ ਸਾਡੀ ਦਵਾਈ ਖਾ ਲੂਗੀ। ਠੀਕ ਆ। ਫੇਰ ਉਹਨੇ ਲਿਖ ਕੇ ਪਾਇਆ ਆਪਦੀ ਫੋਟੋ ਆ ਵੀ ਹਥਿਆਰ ਦੇ ਚਰਚੇ ਦੁਨੀਆ 'ਚ ਹੋਣਗੇ ਤੇ ਅਸੀਂ ਬੱਚੇ ਨਹੀਂ ਹੈਗੇ, ਸਾਨੂੰ ਪਤਾ ਸਾਰਾ ਕੁਝ ਕਿਹੜੇ ਹਥਿਆਰਾਂ ਦੀਆਂ ਗੱਲਾਂ ਕਰ ਰਹੇ ਆ ਵੈਦ।
ਇਸੇ ਨੇ ਫਿਰ ਲਿਖ ਕੇ ਪਾਇਆ ਵੀ ਜਿਹਨੇ ਇੱਕ ਵਾਰ ਡੱਬੀ ਖਾ ਲਈ ਪੂਰੀ ਰਾਤ ਠੱਕ ਠੱਕ ਨਹੀਂ ਰੁਕਣੀ। ਇਹ ਹਾਸੇ ਮਜ਼ਾਕ ਵਾਲੀਆਂ ਗੱਲਾਂ ਨਹੀਂ ਹੈਗੀਆਂ, ਇਹ ਪੀੜ੍ਹੀਆਂ ਬਰਬਾਦ ਹੋ ਰਹੀਆਂ ਆਪਣੀਆਂ। ਇਹ ਉਹ ਬੰਦਾ ਸੁਖਵੀਰ ਸਿੰਘ, ਵੈਦ ਸੁਖਵੀਰ ਸਿੰਘ। ਤੇ ਸ਼ਾਇਦ ਇਹਦਾ ਇੱਕ ਪੇਪਰ ਗਵਾਚ ਗਿਆ, ਵਿੱਚ ਪ੍ਰਿੰਟ ਨਹੀਂ ਹੋਇਆ, ਪ੍ਰਿੰਟ ਕਿਤੋਂ ਕਰਾਇਆ ਸੀ ਤੇ ਜਾਂ ਕਿਸੇ ਹੋਰ ਵੈਦ ਦਾ, ਤੇ ਉਹਦੇ ਚ ਲਿਖਿਆ ਸੀ ਵੀ ਲੜਕੀਆਂ ਵਿਆਹ ਤੋਂ ਪਹਿਲਾਂ ਜਿੰਨੇ ਮਰਜ਼ੀ ਮੁੰਡਿਆਂ ਦੇ ਨਾਲ ਮਿਲਣ ਤੇ ਜਦੋਂ ਤੁਸੀਂ ਵਿਆਹ ਕਰਾਉਣਾ ਤੇ 15 ਦਿਨ ਪਹਿਲਾਂ ਆਹ ਦਵਾਈ ਖਾ ਲਿਓ ਤੇ ਘਰ ਵਾਲੇ ਨੂੰ ਤੁਸੀਂ ਵਰਜਨ ਲੱਗੋਗੀਆਂ। ਇਹ ਕਿੱਧਰ ਨੂੰ ਜਾ ਰਿਹਾ ਪੰਜਾਬ? ਇਹ ਤਾਂ ਖਤਮ ਹੋ ਰਿਹਾ। ਦੂਜਾ ਜਗਜੀਤ ਸਿੰਘ ਹਰੀਕੇ, ਪੱਗ ਬੰਨ੍ਹੀ ਹੋਈ ਆ, ਪੱਗ ਹੀ ਉਹਦੀ ਬੰਨ੍ਹੀ ਹੋਈ ਸੀ, ਪੱਗ ਹੀ ਇਹਦੇ ਬੰਨ੍ਹੀ ਹੋਈ ਆ। ਜਗਜੀਤ ਸਿੰਘ ਹਰੀਕੇ ਵੈਦ। ਮੈਨੂੰ ਪੜ੍ਹਨ 'ਚ ਸ਼ਰਮ ਆਉਂਦੀ ਆ, ਸ਼ਾਇਦ ਤੁਸੀਂ ਜ਼ੂਮ ਕਰ ਲਿਓ ਇਹਦੇ ਤੇ, ਜੋ ਵੀ ਲਿਖਿਆ ਪੜ੍ਹ ਲੈਣਗੇ। ਠੀਕ ਹੈ। ਦੂਜੀ ਫੇਰ ਜਗਜੀਤ ਵੈਦ ਸਿੰਘ, ਸਰਦਾਰ ਬੰਦਾ, ਮੂੰਹ ਤੇ ਧੌਲੇ ਆ ਇਹਦੇ, ਤੇ ਇਹ ਬੱਚਿਆਂ ਤੱਕ ਇਹ ਗੱਲਾਂ ਬਾਤਾਂ ਪਹੁੰਚਦੀਆਂ ਕਰ ਰਹੇ ਨੇ। ਬਾਅਦ ਚ ਇਹਨਾਂ ਦੀ ਗੱਲਬਾਤ ਡਿਟੇਲ ਚ ਕਰਾਂਗੇ। ਵਰਿੰਦਰ ਸਿੰਘ ਢਿੱਲੋਂ ਆ, ਇਹਦੇ ਦਵਾਖਾਨੇ ਦਾ ਨਾਂ ਹੈਗਾ ਤਰਨ ਤਾਰਨ ਵੈਦ ਦਵਾਖਾਨਾ ਇਹਦਾ। ਇਹ ਕਹਿੰਦਾ ਰਾਜੇ ਮਹਾਰਾਜੇ ਆਹ ਦਵਾਈਆਂ ਖਾਂਦੇ ਹੁੰਦੇ ਸੀ, 100 ਰਾਣੀਆਂ ਰੱਖਦੇ ਹੁੰਦੇ ਸੀ, ਤੁਸੀਂ ਵੀ ਵਰਤੋ।